ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਲਾਈਵ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਕਿ ਜਿਹੜਾ ਸਿਸਟਮ ਆਪਾਂ ਅੱਜ ਦੁਪਹਿਰ ਤੱਕ ਕਿਹਾ ਸੀ ਪੰਜਾਬ ਦੇ ਵਿੱਚ ਪਹੁੰਚ ਜੂ, ਉਹ ਕਿੱਥੇ ਕੁ ਪਹੁੰਚਿਆ, ਉਸ ਦੀ ਜਾਣਕਾਰੀ ਸਾਂਝੀ ਕਰਾਂਗੇ। ਤੇ ਬਾਕੀ ਕੱਲ੍ਹ ਨੂੰ ਕਿੱਥੇ ਕਿੱਥੇ ਮੀਂਹ ਦੇ ਜਿਹੜੇ ਸਿੱਟੇ ਸਰਾਟੇ ਨੇ ਪੈਣ ਦੀ ਜਿਹੜੀ ਸੰਭਾਵਨਾ ਤੇ ਕਿੱਥੇ ਕੁ ਸਿਸਟਮ ਪਹੁੰਚਿਆ, ਤਾਂ ਅੱਜ ਰਾਤ ਦੇ ਮੌਸਮ ਅਤੇ ਕੱਲ੍ਹ ਸਵੇਰ ਦੇ ਮੌਸਮ ਦੀ ਤੇ ਆਉਣ ਵਾਲੇ ਚੌਵੀ ਤਰੀਕ ਤੱਕ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਦੋਸਤੋ, ਦੇਖ ਸਕਦੇ ਹੋ ਉਹ ਸਿਸਟਮ ਹੈ ਜਿਹੜਾ ਆਪਣੀ ਚਾਲ ਦੇ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ। ਜਿਵੇਂ ਕਿ ਰਾਤ ਤੁਹਾਨੂੰ ਦੱਸਿਆ ਸੀ ਕਿ ਅੱਜ ਦੁਪਹਿਰ ਤੱਕ ਪੰਜਾਬ ਵਿੱਚ ਇਹ ਸਿਸਟਮ ਦੇ ਪਹੁੰਚਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ, ਪਰੰਤੂ ਹਜੇ ਇਸ ਦੀ ਜਿਹੜੀ ਗਤੀ ਹੈ ਉਹ ਥੋੜ੍ਹੀ ਜਿਹੀ ਘੱਟ ਹੋਣ ਦੇ ਕਾਰਨ ਤੇ ਕਿਉਂਕਿ ਪੂਰਬੀ ਹਵਾਵਾਂ ਤੁਸੀਂ ਦੇਖਿਆ ਹੋਊਗਾ ਅੱਜ ਦਿਨ ਵੇਲੇ ਬਹੁਤ ਘੱਟ ਗਤੀ ਦੇ ਉੱਤੇ ਚੱਲਦੀਆਂ ਹੋਈਆਂ ਨਜ਼ਰ ਆਈਆਂ, ਲਗਾਤਾਰ ਜਿਹੜੀਆਂ ਪੂਰਬੀ ਹਵਾਵਾਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆਈਆਂ ਨੇ। ਤੇ ਇਹ ਸਿਸਟਮ ਰਾਜਸਥਾਨ ਦੇ ਵਿੱਚ ਗੰਗਾ ਨਗਰ ਦੇ ਕੋਲ ਪਹੁੰਚ ਚੁੱਕਿਆ, ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕਿਆ ਤੇ ਇੱਧਰੋਂ ਲਹਿੰਦੇ ਪੰਜਾਬ ਵੱਲ ਨੂੰ ਜਿਹੜਾ ਲਗਾਤਾਰ ਮੂਵ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਤਸਵੀਰ, ਲਾਈਵ ਤਸਵੀਰ ਹੈ, ਦੇਖ ਸਕਦੇ ਹੋ ਰਾਜਸਥਾਨ ਦੇ ਵਿੱਚ ਇਹ ਐਂਟਰ ਕਰ ਚੁੱਕਿਆ, ਜਿਹੜਾ ਕਿ ਪੰਜਾਬ ਨੂੰ ਦੱਖਣੀ ਮਾਲਵੇ ਨੂੰ, ਜਿਹੜੇ ਪੰਜਾਬ ਦੇ ਦੱਖਣੀ ਮਾਲਵੇ ਦੇ ਖੇਤਰ ਨੇ ਉਹਨਾਂ ਨੂੰ ਸਵੇਰ ਦੇ ਪਹਿਲੇ ਅੱਧੀ ਕੁ ਰਾਤ ਤੱਕ ਇਹ ਪ੍ਰਭਾਵਿਤ ਕਰੂਗਾ। ਅੱਧੀ ਕੁ ਰਾਤ ਤੱਕ ਬੱਦਲ ਜਿਹੜੇ ਆਉਣੇ ਸ਼ੁਰੂ ਹੋ ਜਾਣਗੇ। ਦੂਸਰੀ ਸਾਈਡ ਤੋਂ ਜਿਹੜਾ ਲਹਿੰਦੇ ਪੰਜਾਬ ਦੀ ਸਾਈਡ ਦੇ ਉੱਤੋਂ ਇਹ ਆ ਰਿਹਾ ਮੁਲਤਾਨ ਵਾਲੀ ਸਾਈਡ ਇਹ ਸਿਸਟਮ, ਇਸ ਦੇ ਨਾਲ ਪਠਾਨਕੋਟ ਵਾਲੇ ਏਰੀਏ ਦੇ ਵਿੱਚ ਜਿਹੜੇ ਬੱਦਲ ਨੇ ਉਹ ਆਪਾਂ ਨੂੰ ਦੇਰ ਸ਼ਾਮ ਨੂੰ ਬਣਨੇ ਸ਼ੁਰੂ ਹੋ ਚੁੱਕੇ ਨੇ। ਤੁਸੀਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤੁਹਾਨੂੰ ਰਿਕੁਐਸਟ ਹੈ, ਬੇਨਤੀ ਹੈ ਕਿ ਇਸ ਸਿਸਟਮ ਦਾ ਇੱਥੇ ਜਿਹੜਾ ਪ੍ਰਭਾਵ ਆ, ਹਲਕੇ ਹਲਕੇ ਬੱਦਲ ਨੇ ਜਿਹੜੇ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ, ਜਿਵੇਂ ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ ਤੇ ਇੱਧਰੋਂ ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ, ਤੁਸੀਂ ਲਾਈਵ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਦੋਸਤੋ ਗੱਲ ਕਰੀਏ ਆਪਾਂ ਇਸ ਸਿਸਟਮ ਦੀ, ਤਾਂ ਸਵੇਰ ਦੇ ਸਮੇਂ ਇਹ ਸਿਸਟਮ ਹੈ ਜਿਹੜਾ ਆਪਣੇ ਦੱਖਣੀ ਮਾਲਵੇ ਤੇ ਦੁਆਬੇ ਦੇ ਖੇਤਰਾਂ ਤੇ ਮਾਝੇ ਦੇ ਪੁਆਧ ਦੇ ਖੇਤਰਾਂ ਦੇ ਵਿੱਚ ਜਿਹੜਾ ਐਂਟਰ ਕਰ ਜੂਗਾ। ਅਤੇ ਬਾਕੀ ਕੁਝ ਕੁ ਖੇਤਰ ਨੇ ਜਿਹੜੇ ਮਾਲਵੇ ਦੇ, ਉਹਨਾਂ ਦੇ ਵਿੱਚ ਧੁੰਦ ਦੀ ਵੀ ਜਿਹੜੀ ਹਲਕੀ ਸੰਭਾਵਨਾ ਬਣਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸ ਦੇ ਨਾਲ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਨੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਤਰਨਤਾਰਨ ਸਾਹਿਬ ਦੇ ਇਲਾਕੇ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ ਜਾਂ ਇੱਧਰੋਂ ਥੋੜ੍ਹੇ ਬਹੁਤ ਪਟਿਆਲੇ ਦੇ ਇਲਾਕੇ, ਇਹਨਾਂ ਦੇ ਵਿੱਚ ਜਿਹੜਾ ਕਣੀ ਕਾਮਣਾ ਹਲਕਾ ਫੁਲਕਾ ਅੱਧੀ ਰਾਤ ਤੋਂ ਬਾਅਦ ਜਾਂ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ। ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਮੀਂਹ ਦੇ ਸੰਭਾਵਨਾ ਜਿਹੜੀ ਆਪਾਂ ਨੂੰ ਜਾਪ ਰਹੀ ਆ, ਕਿਤੇ ਲਗਾਤਾਰ ਇਹ ਨਹੀਂ ਹੈਗਾ ਵੀ ਮੀਂਹ ਪੂਰਾ ਜ਼ੋਰਦਾਰ ਜਾਂ ਹਨੇਰੀ ਝੱਖੜ ਆਊਗਾ ਇਸ ਦੇ ਵਿੱਚ, ਕਿਉਂਕਿ ਪਹਿਲਾਂ ਜਾਪ ਰਿਹਾ ਸੀ ਸਪੀਡ ਦੇ ਹਿਸਾਬ ਨਾਲ। ਇਸ ਸਮੇਂ ਜੇਕਰ ਇਸ ਦੀ ਸਪੀਡ ਦੇਖੀਏ ਤਾਂ ਬਹੁਤ ਧੀਮੀ ਗਤੀ ਦੇ ਉੱਤੇ ਚੱਲ ਰਿਹਾ ਤੇ ਰਾਜਸਥਾਨ ਦੇ ਵਿੱਚ ਇਸ ਦੀਆਂ ਜਿਹੜੀਆਂ ਮੀਂਹ ਦੀਆਂ ਤਸਵੀਰਾਂ ਆਪਾਂ ਨੂੰ ਨੀਲੇ ਰੰਗ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਇੱਧਰੋਂ ਲਹਿੰਦੇ ਪੰਜਾਬ ਵਾਲੀ ਸਾਈਡ ਤੇ ਇੱਧਰੋਂ ਰਾਜਸਥਾਨ ਦੇ ਵਿੱਚ। ਤੇ ਇਸ ਸਮੇਂ ਇਸ ਦੀ ਗਤੀ ਦੇ ਹਿਸਾਬ ਨਾਲ, ਕਿਉਂਕਿ ਪੂਰਬੀ ਹਵਾਵਾਂ ਦੀ ਇਸ ਨੂੰ ਸਪੋਰਟ ਥੋੜ੍ਹੀ ਜਿਹੀ ਘੱਟ ਮਿਲਣ ਦੇ ਕਾਰਨ ਇਸ ਸਿਸਟਮ ਦੇ ਪ੍ਰਭਾਵ ਆ ਜਿਹੜਾ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗਦਾ ਹੋਇਆ ਨਜ਼ਰ ਆ ਰਿਹਾ। ਤੇ ਮੀਂਹ ਦੇ ਜ਼ਰੂਰ ਸਿੱਟੇ ਛਰਾਟੇ ਪੈਂਦੇ ਰਹਿਣਗੇ, ਕਿਉਂਕਿ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਮਾਲਵੇ ਦੇ ਜਿਵੇਂ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਮਲੇਰਕੋਟਲਾ ਤੇ ਇੱਧਰੋਂ ਸੰਗਰੂਰ, ਬਰਨਾਲੇ ਦੇ ਇੱਧਰਲੇ ਇਲਾਕੇ ਤੇ ਤਰਨਤਾਰਨ ਸਾਹਿਬ ਦੇ ਇਲਾਕੇ, ਉੱਧਰੋਂ ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਦੱਖਣੀ ਮਾਲਵੇ ਦੇ ਖੇਤਰ, ਇਹਨਾਂ ਦੇ ਵਿੱਚ ਅੱਧੀ ਰਾਤ ਤੋਂ ਬਾਅਦ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ ਤੇ ਕਿਤੇ ਕਣੀ ਕਾਮਣਾ ਇਸ ਤਰ੍ਹਾਂ ਹੁੰਦਾ ਹੋਇਆ ਨਜ਼ਰ ਆਊਗਾ ਸਵੇਰ ਦੇ ਸਮੇਂ ਵੀ ਤੇ ਅੱਧੀ ਰਾਤ ਤੋਂ ਬਾਅਦ ਵੀ। ਤੇ ਕੱਲ੍ਹ ਨੂੰ ਵੀ ਇਹ ਸਿਸਟਮ ਚੱਲਦਾ ਰਹੂਗਾ ਦਿਨ ਵੇਲੇ, ਤੇ ਹੋ ਸਕਦਾ ਜਿਹੜੀਆਂ ਪੂਰਬੀ ਹਵਾਵਾਂ ਨੇ ਕੱਲ੍ਹ ਨੂੰ ਉਹ ਦਿਨ ਵੇਲੇ ਥੋੜ੍ਹੀਆਂ ਤੇਜ਼ ਚੱਲਦੀਆਂ ਹੋਈਆਂ ਨਜ਼ਰ ਆਉਣ। ਤੇ ਜਿਵੇਂ ਕਿ ਅੱਜ ਨਿੱਘਾ ਦਿਨ ਸੀ, ਜਿਵੇਂ ਆਪਾਂ ਜੇਕਰ ਤਾਪਮਾਨ ਦੀ ਗੱਲ ਕਰੀਏ, ਜਿਹੜੀ ਲੰਘੀ ਰਾਤ ਤਾਪਮਾਨ ਤਾਂ ਗੁਰਦਾਸਪੁਰ ਦਾ ਤਿੰਨ ਡਿਗਰੀ ਦੇ ਆਸ-ਪਾਸ ਤੇ ਬਾਕੀ ਖੇਤਰਾਂ ਦਾ ਛੇ, ਸੱਤ, ਪੰਜ ਤੇ ਇਸ ਤਰ੍ਹਾਂ ਅੱਠ ਡਿਗਰੀ ਤੱਕ ਜਿਹੜਾ ਤਾਪਮਾਨ ਆ ਵੱਖ-ਵੱਖ ਖੇਤਰਾਂ ਦਾ ਦਰਜ ਕੀਤਾ ਗਿਆ। ਹਰਿਆਣੇ ਦਾ ਨੌ ਡਿਗਰੀ ਤੇ ਰਾਜਸਥਾਨ ਦਾ ਵੀ ਜਿਹੜਾ ਨੌ ਡਿਗਰੀ ਤੱਕ ਜਿਹੜਾ ਤਾਪਮਾਨ ਆ ਉਹ ਦਰਜ ਕੀਤਾ ਗਿਆ। ਤੇ ਬਾਕੀ ਦੋਸਤੋ ਤਾਪਮਾਨ ਦੇ ਵਿੱਚ ਕੋਈ ਅਸੀਂ ਕਹਿ ਸਕਦੇ ਹਾਂ ਅੱਜ ਵੀ ਕੋਈ ਵਾਧਾ ਜਾਂ ਗਿਰਾਵਟ ਨਹੀਂ ਆਊਗੀ, ਇੰਨਾ ਕੁ ਤਾਪਮਾਨ ਰਹਿਣ ਦੀ ਸੰਭਾਵਨਾ, ਕਿਉਂਕਿ ਬੱਦਲਵਾਈ ਹਜੇ ਆ ਰਹੀ ਹੈ, ਪੂਰਬੀ ਹਵਾਵਾਂ ਚੱਲ ਰਹੀਆਂ ਨੇ, ਪੂਰਬੀ ਹਵਾਵਾਂ ਦੇ ਵਿੱਚ ਜਿਹੜੀ ਗਰਮੈਸ਼ ਹੁੰਦੀ ਹੈ ਇਸ ਦੇ ਕਾਰਨ ਤਾਪਮਾਨ ਦੇ ਵਿੱਚ ਕੋਈ ਗਿਰਾਵਟ ਨਹੀਂ ਆਉਂਦੀ ਤੇ ਨਾ ਹੀ ਵਾਧਾ ਹੁੰਦਾ। ਜ਼ਿਆਦਾਤਰ ਧੁੰਦ ਪੈਣ ਦੇ ਥੋੜ੍ਹੇ ਥੋੜ੍ਹੇ ਸੰਭਾਵਨਾ ਜਾਪ ਰਹੀ ਹੈ ਮਾਲਵੇ ਦੇ ਖੇਤਰਾਂ ਦੇ ਵਿੱਚ, ਦੱਖਣੀ ਮਾਲਵੇ ਦੇ ਤੇ ਜਿਹੜੇ ਇੱਧਰੋਂ ਉੱਪਰਲੇ ਮਾਝੇ ਤੇ ਦੁਆਬੇ ਦੇ ਖੇਤਰ ਨੇ ਇਹਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਹਲਕੀ ਫੁਲਕੀ ਧੁੰਦ ਆ ਜਿਹੜੀ ਪੈਣ ਦੀ ਸੰਭਾਵਨਾ ਜਾਪ ਰਹੀ ਹੈ। ਤੇ ਉਸ ਤੋਂ ਬਾਅਦ ਇਹ ਮੀਂਹ ਦੇ ਸਿਸਟਮ ਹੈ ਜਿਹੜਾ ਆਪਾਂ ਨੂੰ ਤੇਈ ਤਰੀਕ ਨੂੰ ਦਿਨ ਵੇਲੇ ਪੂਰਾ ਕਹਿ ਸਕਦੇ ਹਾਂ ਦਿਨ ਦੇ ਵਿੱਚ ਲਗਾਤਾਰ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਅੱਗੇ ਲੰਘਦਾ ਹੋਇਆ ਨਜ਼ਰ ਆਊਗਾ ਤੇ ਨੋਰਮਲ ਮੀਂਹ ਹੋਊਗਾ, ਦਰਮਿਆਨਾ ਜਿਹਾ ਮੀਂਹ ਹੋਊਗਾ। ਤੇ ਉਸ ਤੋਂ ਬਾਅਦ ਇਹ ਚੌਵੀ ਤਰੀਕ ਨੂੰ ਇਹ ਸਿਸਟਮ ਦੇ ਹੋ ਸਕਦਾ ਪੂਰਬੀ ਹਵਾਵਾਂ ਥੋੜ੍ਹੀਆਂ ਜਿਹੀਆਂ ਸਵੇਰ ਦੇ ਪਹਿਲੇ ਘੰਟਿਆਂ ਵਿੱਚ ਚੌਵੀ ਤਰੀਕ ਨੂੰ ਵੀ ਚੱਲਦੀਆਂ ਹੋਣ ਨਜ਼ਰ ਆਉਣ ਤੇ ਚੌਵੀ ਤਰੀਕ ਨੂੰ ਵੀ ਥੋੜ੍ਹੇ ਬਹੁਤ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਕਿਤੇ ਕਿਤੇ ਹੁੰਦੀਆਂ ਹੋਈਆਂ ਨਜ਼ਰ ਆਉਣ। ਉਸ ਤੋਂ ਬਾਅਦ ਇੱਕ ਸਿਸਟਮ ਆ ਜਿਹੜਾ ਉਸ ਦੀ ਵੀ ਤਸਵੀਰ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਬਣੇ ਰਹੋ Mosam Punjab T V YouTube channel ਅਤੇ ਫੇਸਬੁੱਕ I D ਦੇ ਨਾਲ। ਦੋਸਤੋ ਤੁਹਾਨੂੰ ਅਸੀਂ I M D ਜੋ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਹੈ ਉਸ ਦੇ ਉੱਤੇ ਲੈ ਚੱਲਦੇ ਹਾਂ। ਉਸ ਦੇ ਵਿੱਚ ਤੁਹਾਨੂੰ ਦੂਸਰਾ ਸਿਸਟਮ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪਹੁੰਚ ਰਿਹਾ, ਜਿਹੜਾ ਕਿ ਚੌਵੀ ਤਰੀਕ ਤੱਕ ਇਹ ਸਿਸਟਮ ਆ ਇਹੀ ਪ੍ਰਭਾਵ ਦਿਖਾਉਂਦਾ ਰਹੂਗਾ ਸਵੇਰ ਦੇ ਸਮੇਂ ਤੱਕ। ਚੌਵੀ ਤਰੀਕ ਦੀ ਸਵੇਰ ਤੋਂ ਬਾਅਦ ਦਿਨ ਵੇਲੇ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਆਪਾਂ ਕਹਿ ਸਕਦੇ ਹਾਂ ਪੂਰਬੀ ਹਵਾਵਾਂ, ਅਤੇ ਉਸ ਤੋਂ ਬਾਅਦ ਦੇਰ ਰਾਤ ਨੂੰ ਜਿਹੜਾ ਇਹ ਆਪਾਂ ਕਹਿ ਸਕਦੇ ਹਾਂ ਉੱਤਰ ਪੱਛਮੀ ਹਵਾਵਾਂ ਵਾਪਸੀ ਕਰ ਜਾਣਗੇ, ਜਿਹਦੇ ਨਾਲ ਠੰਡਕ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋਊਗਾ। ਦੋ ਦਿਨ ਫਿਰ ਚੌਵੀ ਦੀ ਦੁਪਹਿਰ ਤੋਂ ਬਾਅਦ ਅਤੇ ਪੱਚੀ ਤਰੀਕ ਨੂੰ ਉੱਤਰ ਪੱਛਮੀ ਠੰਡੀਆਂ ਹਵਾਵਾਂ ਚੱਲਣਗੀਆਂ ਅਤੇ ਛੱਬੀ ਤਰੀਕ ਨੂੰ ਫਿਰ ਇੱਕ ਸਿਸਟਮ ਆ ਜਿਹੜਾ ਪੈਦਾ ਹੋ ਰਿਹਾ, ਉਹ ਵੀ ਸਟਰੋਂਗ ਆ, ਅਤੇ ਉਸ ਦਾ ਪ੍ਰਭਾਵ ਕੀ ਹੋਊਗਾ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ ਅਤੇ ਉਸ ਸਿਸਟਮ ਦਾ ਵੀ ਪ੍ਰਭਾਵ ਜਿਹੜਾ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ, ਕਦੋਂ ਤੱਕ ਕਿੱਥੇ ਪਹੁੰਚ ਸਕਦਾ। ਇਹ ਸਿਸਟਮ ਪੈਦਾ ਹੁੰਦੇ ਹੋਏ ਨਜ਼ਰ ਆਉਣਗੇ ਅਤੇ ਇਹਨਾਂ ਦੀ ਜਾਣਕਾਰੀ ਹਰ ਸਮੇਂ-ਸਮੇਂ ਦੇ ਉੱਤੇ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਜਾਂ ਇਸ ਸਾਈਡ ਤੋਂ ਪਹਾੜੀ ਇਲਾਕਿਆਂ ਦੇ ਵਿੱਚੋਂ ਇੱਕ ਸਿਸਟਮ ਆ ਜਿਹੜਾ ਪੈਦਾ ਹੋ ਰਿਹਾ, ਦੇਖ ਸਕਦੇ ਹੋ, ਜਿਹੜਾ ਕਿ ਪੰਜਾਬ ਵੱਲ ਨੂੰ ਆਉਂਦਾ ਹੁੰਦਾ। ਇਹ ਸਿਸਟਮ ਆ ਰਹੇ ਨੇ ਜਿਹੜੇ ਕਿ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ। ਇਹ ਸਿਸਟਮ ਹਲਕਾ ਜਿਹਾ ਸਿਸਟਮ ਹੈ, ਇਹ ਵੀ ਫੇਰ ਪੈਦਾ ਹੋ ਰਿਹਾ, ਜਿਹੜਾ ਪਾਕਿਸਤਾਨ ਤੋਂ ਵੀ ਉੱਪਰਲੇ ਹਿੱਸਿਆਂ ਦੇ ਵਿੱਚ ਜਾਂ ਅਫਗਾਨਿਸਤਾਨ ਦੇ ਉੱਪਰਲੇ ਹਿੱਸਿਆਂ ਤੋਂ ਵੀ ਪਿੱਛੇ ਜਿਹੜਾ ਦਿਖਾਈ ਦੇ ਰਿਹਾ। ਇਸ ਦਾ ਪ੍ਰਭਾਵ ਆਉਣ ਵਾਲੇ ਦਿਨਾਂ ਵਿੱਚ ਛੱਬੀ ਤਰੀਕ ਤੋਂ ਬਾਅਦ ਜਿਹੜਾ ਆਪਾਂ ਨੂੰ ਦਿਖਾਈ ਦੇਊਗਾ। ਪਹਿਲਾਂ ਇਸ ਸਿਸਟਮ ਦਾ ਹੀ ਪ੍ਰਭਾਵ ਜਿਹੜਾ ਕੱਲ੍ਹ ਨੂੰ ਦਿਨ ਵੇਲੇ ਆਪਾਂ ਨੂੰ ਅੱਜ ਅੱਧੀ ਰਾਤ ਤੋਂ ਬਾਅਦ ਦੇਖਣ ਨੂੰ ਸ਼ੁਰੂ ਹੋ ਜਾਊਗਾ, ਕਿਉਂਕਿ ਇਸ ਦੇ ਚਾਂਸ ਜਾਪ ਰਹੇ ਸੀ ਕਿ ਜਿਵੇਂ ਕਿ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਜਿਹੜਾ ਬੱਦਲਵਾਈ ਬਣੀ ਹੋਈ ਸੀ, ਉਹ ਉੱਚੇ ਬੱਦਲ ਸੀ, ਜਿਵੇਂ ਰਾਤ ਤੁਹਾਨੂੰ ਦੱਸਿਆ ਸੀ ਕਿ ਉੱਚੇ ਬੱਦਲ ਨੇ ਜਿਹੜੇ ਉਹ ਆਉਣੇ ਸ਼ੁਰੂ ਹੋ ਜਾਣਗੇ ਪਹਿਲਾਂ ਹੀ, ਅਤੇ ਉਹ ਉੱਚੇ ਬੱਦਲ ਆਏ ਅਤੇ ਜਿਨ੍ਹਾਂ ਦੇ ਨਾਲ ਤਾਪਮਾਨ ਦੇ ਵਿੱਚ ਨਾ ਕੋਈ ਗਿਰਾਵਟ ਆਈ ਅਤੇ ਨਾ ਹੀ ਕੋਹਰਾ ਅੱਜ ਜਿਹੜਾ ਆਪਾਂ ਨੂੰ ਵੱਖ ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਿਆ। ਕਿਤੇ ਵੀ ਕੋਹਰਾ ਨਹੀਂ ਸੀ, ਮੌਸਮ ਠੀਕ ਠਾਕ ਰਿਹਾ, ਦਿਨ ਵੇਲੇ ਨਾ ਜ਼ਿਆਦਾ ਠੰਡ ਸੀ, ਨਾ ਹੀ ਧੁੱਪ ਜ਼ਿਆਦਾ ਕੜਾਕੇ ਦੀ ਸੀ। ਅਤੇ ਕੱਲ੍ਹ ਨੂੰ ਥੋੜ੍ਹੀ ਜਿਹੀ ਧੁੱਪ ਆ ਜਿਹੜੀ ਉਹ ਕੋਈ ਜ਼ਿਆਦਾ ਕਹਿ ਸਕਦੇ ਆਪਾਂ ਨੂੰ ਦਿਖਾਈ ਨਹੀਂ ਦਊਗੀ, ਹਲਕੀ ਹਲਕੀ ਧੁੱਪ ਹੋਊਗੀ, ਕਿਤੇ ਕਿਤੇ ਧੁੰਦਨੁਮਾ ਜਿਹਾ ਜਿਹੜਾ ਮਾਹੌਲ ਬੱਦਲਾਂ ਦਾ ਬਣਦਾ ਹੋਇਆ ਉਹ ਨਜ਼ਰ ਆਊਗਾ। ਬੱਦਲ ਆਉਂਦੇ ਜਾਂਦੇ ਰਹਿਣਗੇ, ਜਿਨ੍ਹਾਂ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਵਿੱਚ, ਜਿਵੇਂ ਇੱਕ ਜਗ੍ਹਾ ਦੇ ਉੱਤੇ ਮੀਂਹ ਪੈ ਗਿਆ ਤਾਂ ਅੱਗੇ ਦੂਸਰੀ ਜਗ੍ਹਾ ਦੇ ਉੱਤੇ ਜਿਹੜਾ ਮੀਂਹ ਆਪਾਂ ਨੂੰ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆਊਗਾ। ਇਹ ਸਿਸਟਮ ਅੱਗੇ ਵੱਲ ਨੂੰ ਚੱਲਦਾ ਹੋਇਆ ਨਜ਼ਰ ਆਊਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਚੌਵੀ ਤਰੀਕ ਤੱਕ ਇਹ ਸਿਸਟਮ ਆ ਜਿਹੜਾ ਆਪਾਂ ਨੂੰ ਸਵੇਰ ਦੇ ਸਮੇਂ ਤੱਕ ਪ੍ਰਭਾਵ ਦਿਖਾਈ ਦਿਖਾਉਂਦਾ ਹੋਇਆ ਨਜ਼ਰ ਆਊਗਾ। ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਜਾਂ ਦਿਨ ਵੇਲੇ ਕੋਈ ਵੀ ਅਪਡੇਟ ਹੋਊਗੀ ਤਾਂ ਤੁਹਾਡੇ ਨਾਲ ਲਾਈਵ ਹੋ ਕੇ ਜਾਣਕਾਰੀ ਸਾਂਝੀ ਕਰ ਦੇਵਾਂਗੇ ਦੋਸਤੋ। ਬਾਕੀ ਆਪਣਾ ਜੋ ਪਿੰਡ ਦੀ ਸੰਗਤ ਵੱਲੋਂ ਲੰਗਰ ਲਗਾਇਆ ਗਿਆ, ਉੱਥੇ ਸੇਵਾ ਦੇ ਵਿੱਚ ਜੁੜੇ ਹੋਏ ਹਾਂ, ਤਾਂ ਉੱਥੋਂ ਵੀ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ ਤੇ ਤੁਸੀਂ ਸਾਨੂੰ ਸਪੋਰਟ ਕਰਦੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਤਦ ਤੱਕ ਲਈ ਬਣੇ ਰਹੋ। ਬਾਕੀ ਅੱਜ ਦੇ ਤਾਪਮਾਨ ਦੀ ਜੇਕਰ ਗੱਲ ਕਰੀਏ ਦਿਨ ਦੇ ਦੀ, ਤਾਂ ਅੱਜ ਦਾ ਤਾਪਮਾਨ ਸਤਾਰਾਂ ਅਠਾਰਾਂ ਡਿਗਰੀ ਦੇ ਆਸ-ਪਾਸ ਜਿਹੜਾ ਦਰਜ ਕੀਤਾ ਹੈ। ਕੱਲ੍ਹ ਨੂੰ ਵੀ ਇਸੇ ਤਰ੍ਹਾਂ ਪੰਦਰਾਂ, ਸੋਲਾਂ, ਸਤਾਰਾਂ ਡਿਗਰੀ ਦੇ ਆਸ-ਪਾਸ ਹੀ ਤਾਪਮਾਨ ਜਿਹੜਾ ਦਿਨ ਦਾ ਦਰਜ ਕੀਤਾ ਜਾਊਗਾ ਅਤੇ ਪੂਰਬੀ ਹਵਾਵਾਂ ਜਿਹੜੀਆਂ ਤੇਜ਼ੀ ਦੇ ਨਾਲ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ ਅਤੇ ਮੀਂਹ ਦੀਆਂ ਕਾਰਵਾਈਆਂ ਪਟਿਆਲਾ, ਸੰਗਰੂਰ, ਮਲੇਰਕੋਟਲਾ, ਸ੍ਰੀ ਫਤਿਹਗੜ੍ਹ ਸਾਹਿਬ ਜਾਂ ਉਸ ਤੋਂ ਬਾਅਦ ਲੁਧਿਆਣੇ ਦੇ ਕੁਝ ਖੇਤਰ, ਉਸ ਤੋਂ ਬਾਅਦ ਉੱਪਰਲੇ ਹਿੱਸਿਆਂ ਵਿੱਚ ਚੱਲੀਏ ਮਾਝੇ ਦੇ ਦੁਆਬੇ ਦੇ ਵਿੱਚ ਤਾਂ ਗੁਰਦਾਸਪੁਰ ਅਤੇ ਇਹ ਪਠਾਨਕੋਟ, ਇੱਧਰੋਂ ਪੁਆਧ ਦੇ ਖੇਤਰ, ਨਵਾਂ ਸ਼ਹਿਰ, ਹੁਸ਼ਿਆਰਪੁਰ ਜਾਂ ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਜਾਂ ਇੱਧਰੋਂ ਚੰਡੀਗੜ੍ਹ, ਮੋਹਾਲੀ ਦੇ ਇਲਾਕਿਆਂ ਦੇ ਵਿੱਚ ਵੀ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਕੱਲ੍ਹ ਨੂੰ ਆਪਾਂ ਨੂੰ ਵੱਖ-ਵੱਖ ਖੇਤਰਾਂ ਵਿੱਚ ਦੇਖਣ ਨੂੰ ਮਿਲਣਗੀਆਂ। ਕੋਈ ਵੀ ਵੱਡੀ ਅਪਡੇਟ ਆਉਂਦੀ ਆ, ਤੁਹਾਡੇ ਨਾਲ ਸਵੇਰ ਦੇ ਸਮੇਂ ਲਾਈਵ ਹੋ ਕੇ ਵੀਡੀਓ ਜਿਹੜੀ ਅਪਡੇਟ ਆ ਸਾਂਝੀ ਕਰ ਦੇਵਾਂਗੇ ਅਤੇ ਤੁਸੀਂ ਬਣੇ ਰਹੋ ਫੇਸਬੁੱਕ I D ਸਤਿਗੁਰ ਪੰਗੂ ਦੇ ਨਾਲ ਅਤੇ YouTube channel Mosam Punjab T V ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।